ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗੀ ਮਾਫੀ ਤੇ ਬੀਬੀ ਜਗੀਰ ਕੌਰ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮਾਫੀ ਮੰਗਣ ਦੇ ਨਾਲ ਸਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਜ਼ਰੂਰੀ ਹੈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਤੋਂ ਸਿਧਾਂਤਕ ਗਲਤੀਆਂ ਹੋਈਆਂ। ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਲੋਕ ਸਾਡੇ ਤੋਂ ਨਾਰਾਜ਼ ਕਿਉਂ ਹੋਏ। ਅਸੀਂ ਲੋਕਾਂ ਦਾ ਮੁੜ ਤੋਂ ਪੰਥਕ ਪਾਰਟੀ ਦੇ ਵਿੱਚ ਯਕੀਨ ਬਣਾਉਣਾ ਹੈ, ਉਹਨਾਂ ਨੇ ਕਿਹਾ।
ਬਾਦਲ ਸਾਹਿਬ ਹੱਥ ਜੋੜ ਕੇ ਮਾਫੀਆਂ ਮੰਗ ਰਹੇ ਨੇ। ਤੁਸੀਂ ਦੇਖਿਆ ਹੋਣਾ ਅਕਾਲ ਤਖਤ ਸਾਹਿਬ ਮਾਫੀ ਮੰਗੀ ਹੈ, ਜੀਕੇ ਸਾਹਿਬ ਜਿਸ ਦਿਨ ਸ਼ਾਮਲ ਹੋਏ ਉਸ ਦਿਨ ਵੀ ਮਾਫੀ ਮੰਗੀ ਹੈ ਜੀ।
ਬਾਬਾ ਮੈਨੂੰ ਇਹ ਨਹੀਂ ਸਮਝ ਆਉਂਦੀ। ਨਹੀਂ, ਮਾਫੀ ਮੰਗਣ ਦੀ ਭਾਈ ਚੰਗੀ ਗੱਲ ਹੈ।
ਹੂੰ ਹੂੰ
ਨਾ ਮੰਗਣ, ਮੈਂ ਤਾਂ ਕਹਿੰਦੀ ਨਾ ਮੰਗਣ, ਕਾਹਤੋਂ ਮੰਗਣੀ?
ਤੁਸੀਂ ਮਾਫੀ ਸਵੀਕਾਰ ਕਰਦੇ ਹੋ ਬੀਬੀ ਜੀ? ਤੁਸੀਂ ਮਾਫੀ
ਮੈਂ ਮੰਗਾਉਂਦੀ ਨਹੀਂ ਆਪਣੇ ਕੋਲੋਂ ਮਾਫੀ, ਮੈਨੂੰ ਕੀ ਲੋੜ ਹੈ?
ਜੀ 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 ਜੀ
ਮੈਂ ਤੇ ਉਹਨੂੰ ਕਹਿਣਾ ਜੀ, ਮੇਰੀ ਬਹੁਤੀ ਗੱਲ ਹੀ ਨਹੀਂ ਮੈਂ ਕਰਦੀ ਜੀ ਮਾਫੀਆਂ ਮੰਗਣ ਨਾਲ। ਜੇ ਏਦਾਂ ਹੋ ਜਾਏ ਫਿਰ ਸਾਰੀ ਦੁਨੀਆ ਮਾਫੀ ਮੰਗ ਕੇ ਕਹਿ ਦੇਗੀ ਕਿ ਵੀ ਠੀਕ ਹੈ ਜੀ, ਸਾਡੇ ਕੋਲੋਂ ਠੀਕ ਹੋ ਜਾਂਦਾ।
ਜੀ
ਗੱਲ ਤੇ ਇਹ ਹੈ ਵੀ ਆਪਾਂ ਇਹ ਅਹਿਸਾਸ ਕਰਦੇ ਹਾਂ ਕਿ ਅਸੀਂ ਸਿਧਾਂਤਕ ਗਲਤੀਆਂ ਕੀਤੀਆਂ ਨੇ।
ਜੀ ਬਿਲਕੁਲ।
ਅਸੀਂ ਇਹ ਅਹਿਸਾਸ ਕਰਦੇ ਹਾਂ ਕਿ ਸਾਡੀ ਸੋਚ ਉਹੀ ਹੋਏਗੀ ਜੋ ਗੁਰੂ ਨੇ ਸਾਨੂੰ ਮਰਿਆਦਾ ਦਿੱਤੀ।
ਜੀ ਜੀ ਜੀ
ਸਾਡੇ ਮਨ ਵਿੱਚ ਆਉਂਦਾ ਹੈ ਕਿ ਲੋਕੀ ਸਾਨੂੰ ਨਾਰਾਜ਼ ਕਿਉਂ ਹੋਏ ਹੈ।
ਜੀ ਬਿਲਕੁਲ।
ਜੇ ਤੇ ਦੇਖੋ ਸਾਡੀ ਵਿਚਾਰਧਾਰਾ ਸੋਚ ਗੁਰੂ ਵਾਲੀ ਬਣਦੀ ਹੈ। ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਪਰੀਮ ਸਮਝਦੇ ਹਾਂ, ਸੁਪਰੀਮ ਸੰਸਥਾ, ਫੇਰ ਦੇਖੋ ਵੀ ਲੋਕੀ ਮਹਿਸੂਸ ਕਰਨਗੇ ਕਿ ਵਾਕਿਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਸੁਪਰੀਮ ਮੰਨਿਆ ਸ਼੍ਰੋਮਣੀ ਕਮੇਟੀ ਨੂੰ, ਨਾ ਕਿ ਸ਼੍ਰੋਮਣੀ ਕਮੇਟੀ ਦਾ ਇਹ ਇੱਕ ਵਿੰਗ ਹੈ ਸਾਡਾ, ਰਾਜਨੀਤਿਕ ਵਿੰਗ।
ਹੂੰ ਜੀ, ਜੀ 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 ਹੂੰ
ਪਰ ਇਹ ਕਹਿੰਦੇ ਆ ਕਿ ਰਾਜਨੀਤਿਕ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਕਹਿੰਦੇ ਸਾਡਾ ਵਿੰਗ ਹੈ।
ਜੀ।
ਇਸ ਕਰਕੇ ਅਸੀਂ ਉੱਥੇ ਚੁਣ ਕੇ ਕਸਟੋਡੀਅਨ ਬਣ ਕੇ ਜਾਂਦੇ ਆ।
ਹੂੰ
Shiromani committee member as a custodian ਕੰਮ ਕਰਦਾ ਹੈ।
ਜੀ।
ਅਸੀਂ ਉੱਥੇ ਦੀਆਂ ਜਿਹੜੀਆਂ ਸਿਧਾਂਤਿਕ ਪਰੰਪਰਾਵਾਂ ਨੇ, ਅਸੀਂ ਉਹਨੂੰ ਬਹਾਲ ਰੱਖਣ ਵਾਸਤੇ ਜਿੱਥੇ ਵੀ ਹੋਵਾਂਗੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਦੇ ਵਿੱਚ ਬੈਠ ਕੇ ਕੰਮ ਕਰਾਂ, ਭਾਵੇਂ ਬਾਹਰ ਕੰਮ ਕਰਾਂ, ਕਰਾਂਗੇ ਸ਼੍ਰੋਮਣੀ ਅਕਾਲੀ ਦਲ। ਬਾਹਰ ਨਹੀਂ ਮੈਂ ਜਾਂਦੀ, ਕਿਸੇ ਪਾਰਟੀ 'ਚ ਨਹੀਂ ਮੈਂ ਜਾਣਾ, ਨਾ ਮੈਂ ਗਈ ਹਾਂ।
ਜ਼ੀ ਮੀਡੀਆ ਤੇ ਬੀਬੀ ਜਗੀਰ ਕੌਰ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਮੇਰੇ ਕੋਲ ਕੋਈ ਪ੍ਰਪੋਜ਼ਲ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਊਗਾ ਤਾਂ ਮੈਂ ਜਾਣ ਦੇ ਲਈ ਤਿਆਰ ਹਾਂ, ਮੈਂ ਵਾਪਸੀ ਦੇ ਲਈ ਤਿਆਰ ਹਾਂ। ਮੈਂ ਹਮੇਸ਼ਾ ਅਕਾਲੀ ਦਲ ਦੀ ਸੇਵਾ ਕੀਤੀ ਹੈ ਤੇ ਕਰਦੀ ਰਹੂੰਗੀ। ਮੇਰੇ ਖਿਲਾਫ ਦਿੱਤੇ ਪ੍ਰਸਤਾਵ ਨੂੰ ਠੀਕ ਕੀਤਾ ਜਾਏ। ਮੈਂ ਸਿਰਫ ਸਿੱਖੀ ਸਿਧਾਂਤਾਂ ਅਤੇ ਸਿੱਖ ਕੌਮ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਦੇ ਲਈ ਬੀਬੀ ਜਗੀਰ ਕੌਰ ਰਾਜ਼ੀ ਨੇ।
ਔਲਖ ਬੋਲ ਰਿਹਾ ਜੀ, ਪੱਤਰਕਾਰ ਅੰਮ੍ਰਿਤਸਰ ਤੋਂ, ਜ਼ੀ ਨਿਊਜ਼ ਤੋਂ ਜੀ।
ਕੋਈ ਨਹੀਂ, ਦੱਸੋ ਜੀ।
ਬੀਬੀ ਸਤਿ ਸ਼੍ਰੀ ਅਕਾਲ, ਕੀ ਹਾਲ ਨੇ, ਠੀਕ ਹੋ?
ਠੀਕ ਹੈ ਜੀ।
ਬੀਬੀ ਜੀ, ਕਨਸੋਆਂ ਜਿਹੀਆਂ ਲੱਗ ਰਹੀਆਂ ਸੀਗੀਆਂ ਕਿ ਅਕਾਲੀ ਦਲ 'ਚ ਤੁਹਾਡੀ ਵਾਪਸੀ ਹੈ। ਸ਼ਰਤ ਤੁਸੀਂ ਇਹ ਰੱਖੀ ਹੈ ਕਿ ਜਿਹੜਾ ਪ੍ਰਸਤਾਵ ਹੈ ਉਹ ਵਾਪਸ ਲਿਆ ਜਾਵੇ ਤੇ ਮੈਂ ਸੇਵਾ ਕਰਨ ਲਈ ਤਿਆਰ ਹਾਂ। ਕਿੰਨਾ ਕੁ ਸੱਚ ਹੈ ਬੀਬੀ ਜੀ ਇਸ 'ਚ?
ਇੱਕ ਤੁਹਾਨੂੰ ਤੇ ਪਤਾ ਹੀ ਹੈ, ਤੁਸੀਂ ਤੇ ਲਾਗੇ ਰਹਿੰਦੇ ਹੋ, ਮੈਂ ਕਦੀ ਅੱਜ ਤੱਕ ਬਿਆਨ ਦਿੱਤਾ ਕਿ ਮੈਂ ਪਾਰਟੀ ਛੱਡ ਕੇ ਬਾਹਰ ਹਾਂ?
ਜੀ।
ਮੈਂ ਤੇ ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਨਾਲ ਸੰਬੰਧਿਤ, ਅਕਾਲੀ ਪਾਰਟੀ ਹੈ ਮੇਰੀ ਔਰ ਸ਼੍ਰੋਮਣੀ ਅਕਾਲੀ ਦਲ ਮੈਂ ਕਦੀ ਛੱਡ ਹੀ ਨਹੀਂ ਸਕਦੀ, ਕਿਉਂਕਿ ਸਾਡਾ ਇਤਿਹਾਸ ਜਿਹੜਾ ਉਦੋਂ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ, ਸੰਤ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦਾ, ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ।
ਜੀ।
ਔਰ ਪਹਿਲੀ ਕਮੇਟੀ ਜਦੋਂ ਬਣੀ ਸੀ, ਨੋਮੀਨੇਟ ਹੋਏ ਸੀ ਸੰਤ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਸ਼੍ਰੋਮਣੀ ਕਮੇਟੀ ਵਿੱਚ, ਤੇ 28 ਸਾਲ ਉਹਨਾਂ ਨੇ ਸੇਵਾ ਕੀਤੀ ਉਹਦੇ ਵਿੱਚ।
ਜੀ।
ਠੀਕ ਹੈ ਜੀ। ਪਹਿਲੀ ਵਾਰੀ ਐਮਐਲਏ ਨੇ ਚੋਣ ਲੜੀ, ਐਮਐਲਏ ਸ਼੍ਰੋਮਣੀ ਅਕਾਲੀ ਦਲ, ਤੇ ਪਹਿਲੀ ਵਾਰੀ ਦੋ ਐਮਐਲਏ ਜਿਹੜੇ ਹੈ ਉਹ ਦੋ ਵਾਰੀ ਐਮਐਲਏ ਬਣੇ।
ਜੀ।
ਉਸ ਤੋਂ ਬਾਅਦ ਮੇਰੇ ਫਾਦਰ ਨਾਲ ਵੀ, ਬਾਬਾ ਨਾਨਕ ਸਿੰਘ ਵੀ, ਉਹ ਵੀ ਇਸੇ ਤਰ੍ਹਾਂ ਐਮਐਲਏ ਵੀ ਇੱਧਰੋਂ ਬਣੇ, ਮਿਨਿਸਟਰ ਵੀ ਬਣੇ ਤੇ ਮੈਂਬਰ ਵੀ 12 ਸਾਲ ਰਹੇ ਸ਼੍ਰੋਮਣੀ ਕਮੇਟੀ ਦੇ।
ਜੀ ਜੀ।
ਉਸ ਤੋਂ ਬਾਅਦ ਮੈਂ ਵੀ 88 99 ਤੋਂ ਤੁਰੀ ਹੋਈ ਹਾਂ।
ਜੀ।
88 99 ਤੇ ਤੁਰੀ ਹੋਈ, ਇੱਕ ਦਿਨ ਵੀ ਕਿਤੇ ਮੈਂ ਪਾਰਟੀ ਵਿਰੋਧੀ ਜਾਂ ਪੰਥ ਵਿਰੋਧੀ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਠੀਕ ਹੈ ਜੀ। ਔਰ ਲਗਾਤਾਰ ਮੈਨੂੰ 27 ਸਾਲ ਹੋ ਗਏ ਮੈਂਬਰ ਐਸਜੀਪੀਸੀ ਤੇ ਮੈਂ ਚੋਣਾਂ ਵੀ 6-7 ਲੜ ਚੁੱਕੀ ਹਾਂ ਐਮਐਲਏ ਦੀਆਂ।
ਜੀ।
ਤੇ ਜਦੋਂ ਮੈਂ ਪਹਿਲਾਂ ਹੀ ਅਕਾਲੀ ਹਾਂ, ਮੈਂ ਛੱਡਿਆ ਹੀ ਨਹੀਂ ਅਕਾਲੀ ਦਲ, ਮੈਂ ਬਾਹਰ ਨਹੀਂ ਹੋਈ, ਤੇ ਫਿਰ ਮੈਨੂੰ ਬਾਰ-ਬਾਰ ਵਾਪਸੀ ਵਾਪਸੀ ਕਿਉਂ ਕਹਿੰਦੇ ਆ?
ਹੂੰ ਹੂੰ
ਜਿਨ੍ਹਾਂ ਨੇ ਕੱਢਿਆ ਉਹਨਾਂ ਨੂੰ ਪੁੱਛਣ।
ਜੀ। ਬੀਬੀ, ਜੇ ਕੋਈ ਪ੍ਰਸਤਾਵ ਉਧਰੋਂ ਆਉਂਦਾ ਹੈ ਵਾਪਸ ਆਉਣ ਦਾ, ਜਾਂ ਉਹ ਤੁਹਾਡੇ ਤੱਕ ਪਹੁੰਚ ਕਰਦੇ ਆ, ਤੁਸੀਂ ਜਾਓਗੇ ਅਕਾਲੀ ਦਲ 'ਚ?
ਉਹਨਾਂ ਨੂੰ ਜਿਹਨਾਂ ਨੇ
ਮੇਰਾ ਇਹੀ ਸਵਾਲ ਸੀਗਾ ਜੀ।
ਨਹੀਂ, ਮੈਂ ਤੇ ਵੈਸੇ ਹੀ ਤੁਹਾਨੂੰ ਦੱਸ ਰਹੀ ਹਾਂ ਵੀ ਮੈਂ ਤੇ ਅਕਾਲੀ 'ਚ ਹੀ ਕੰਮ ਕਰ ਰਹੀ ਹਾਂ, ਮੈਂ ਤੇ ਅਕਾਲੀ ਦਲ ਦਾ ਹੀ ਕਰ ਰਹੀ ਹਾਂ, ਮੈਂ ਤੇ ਅਕਾਲੀ ਦਲ ਦੇ ਵਰਕਰਾਂ 'ਚ ਕੰਮ ਕਰ ਰਹੀ ਹਾਂ ਔਰ ਪੰਥ ਦੀ ਚੜ੍ਹਦੀ ਕਲਾ ਲਈ ਗੱਲ ਕਰ ਰਹੀ ਹਾਂ।
ਜੀ।
ਪਰ ਇੱਕੋ ਹੀ ਹੈ ਕਿ ਮੈਂ ਕਿਤੇ ਵੀ ਹੋਵਾਂ, ਜਿਹੜਾ ਗੱਲਾਂ ਕਰਕੇ ਇਹਨਾਂ ਨੇ ਮੈਨੂੰ ਬਾਹਰ ਦਾ ਰਸਤਾ ਦਿਖਾਇਆ ਸੀ, ਉਹ ਕੀ ਸੀ?
ਜੀ। ਜੀ।
ਮੈਂ ਕੋਈ ਟਿਕਟ ਨਹੀਂ ਸੀ ਮੰਗੀ ਜਿਹੜੀ ਇਹਨਾਂ ਨੇ ਨਹੀਂ ਸੀ ਦੇਣੀ ਤੇ ਮੈਂ ਰੁੱਸ ਗਈ।
ਜੀ ਜੀ।
ਕੋਈ ਮੈਂ ਉੱਥੇ ਵਗਿਆ ਨਹੀਂ ਕੀਤੀ, ਕੋਈ ਅਹੁਦਾ ਨਹੀਂ ਸੀ ਮੰਗਿਆ ਜਿਹਦੇ ਕਰਕੇ ਇਹਨਾਂ ਨੇ ਅਕਾਲੀ ਦਲ ਚੋਂ ਕੱਢਿਆ। ਮੈਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਧਾਂਤਕ ਗੱਲ ਕੀਤੀ ਸੀ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗਾ ਤੇ ਇਹਨਾਂ ਨੇ ਮੈਨੂੰ ਬਾਹਰ ਕੱਢਤਾ ਪਾਰਟੀ ਚੋਂ।
ਜੀ।
ਹੁਣ ਉਹ ਜਾਣਨ ਨਾ ਕਿ ਮੈਨੂੰ ਪਾਰਟੀ 'ਚ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਬਹਾਲ ਕਰਨਾ ਕਿ ਨਹੀਂ ਕਰਨਾ, ਉਹ ਤੇ ਉਹਨਾਂ ਨੇ ਕਰਨਾ ਜੀ।
ਮਤਲਬ ਤੁਸੀਂ ਤਿਆਰ ਹੋ, ਪ੍ਰਸਤਾਵ ਜੇ ਦਰੁਸਤ ਹੁੰਦਾ ਤਾਂ ਤੁਸੀਂ ਤਿਆਰ ਹੋ?
ਬਾਬਾ, ਮੈਂ ਤੇ ਪਹਿਲਾਂ ਹੀ ਕੰਮ ਕਰ ਰਹੀ ਹਾਂ, ਮੈਂ ਤੇ ਤਿਆਰ ਹੀ ਹਾਂ ਕੰਮ ਕਰਨ ਨੂੰ, ਮੈਂ ਤੇ ਕੰਮ ਕਰਾਂਗੀ ਕਿਉਂਕਿ ਪਾਰਟੀ ਮੈਂ ਛੱਡ ਹੀ ਨਹੀਂ ਸਕਦੀ।
ਜੀ। ਜੀ।